सरकार। अब की बार मोदी सरकार। बार बार मोदी सरकार। बार बार मोदी सरकार। अब की बार मोदी सरकार। अब की बार, अब की बार अरविंद खन्ना जिंदाबाद। अरविंद खन्ना जिंदाबाद। ਸਾਰੇ ਥੱਲੇ ਥੱਲੇ। ਅਰਵਿੰਦ ਖੰਨਾ ਤੇਰੀ ਬੱਲੇ ਬੱਲੇ। ਜਿੱਤੂਗਾ ਵੀ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ। ਅਰਵਿੰਦ ਖੰਨਾ ਤੇਰੀ ਬੱਲੇ ਬੱਲੇ। ਜਿੱਤੂਗਾ ਵੀ ਜਿੱਤੂਗਾ। ਅਰਵਿੰਦ ਖੰਨਾ ਤੇਰੀ ਬੱਲੇ ਬੱਲੇ। ਜਿੱਤੂਗਾ ਵੀ ਜਿੱਤੂਗਾ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। अब की बार 400 पार। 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 हम कह रहा अब की बार मोदी सरकार और बार बार।
भारतीय जनता पार्टी जिंदाबाद। भारत माता की जय। भारत माता की जय। वंदे मातरम। वंदे मातरम। ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। अब की बार अब की बार अब की बार भारत माता की
400 पार। 400 पार। 400 पार। ਜੈ। ਤੇਰੀ ਸੋਚ ਤੇ, ਅਰਵਿੰਦ ਖੰਨਾ ਤੇਰੀ ਸੋਚ ਤੇ। भारत माता की जय। भारत माता की।
ਫੁੱਲ ਵਾਲਿਆ ਤੇਰੀ ਬੱਲੇ ਬੱਲੇ। ਜਿੱਤੂਗਾ ਵੀ ਜਿੱਤੂਗਾ। ਅਰੁਣ ਆਰੀਆ ਤੇਰੀ ਬੱਲੇ ਬੱਲੇ। ਅਰੁਣ ਆਰੀਆ ਦੀ ਬੱਲੇ ਬੱਲੇ।
ਨੇ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਨੂੰ ਬਹੁਤ ਹੀ ਹੋਣਹਾਰ ਤੇ ਜੇਤੂ ਕੈਂਡੀਡੇਟ ਸ਼੍ਰੀ ਅਰਵਿੰਦ ਖੰਨਾ ਜੀ ਦਾ ਨਾਮ ਨੋਮੀਨੇਟ ਕੀਤਾ ਹੈ ਸੰਗਰੂਰ ਲੋਕ ਸਭਾ ਵਾਸਤੇ। ਸਾਰੀ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਨਿਸ਼ਚਿਤ ਤੌਰ ਤੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਅਰਵਿੰਦ ਖੰਨਾ ਜੀ ਲੋਕ ਸਭਾ ਸੰਗਰੂਰ ਤੋਂ ਚੋਣ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਵਾਂਗੇ ਅਤੇ 400 ਪਾਰ ਦਾ ਨਾਅਰਾ ਸਾਕਾਰ ਬਣਾਵਾਂਗੇ।
ਹਾਂ ਜੀ, ਅੱਜ ਲੱਡੂ ਵੰਡੇ ਗਏ ਨੇ, ਬੀਜੇਪੀ ਨੂੰ ਟਿਕਟ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਸ਼੍ਰੀ ਅਰਵਿੰਦ ਖੰਨਾ ਜੀ ਨੂੰ ਅਸੀਂ ਸੰਗਰੂਰ ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਟਿਕਟ ਦਿੱਤੀ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਕੈਂਡੀਡੇਟ ਨੇ ਅਤੇ ਮੈਨੂੰ ਉਮੀਦ ਹੈ, ਪੂਰੀ ਉਮੀਦ ਹੈ ਕਿ ਸੰਗਰੂਰ ਲੋਕ ਸਭਾ ਦੇ ਹਲਕੇ ਦੇ ਲੋਕ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਸੰਗਰੂਰ ਹਲਕੇ ਦਾ ਵਿਕਾਸ, ਜੋ ਕਿ ਪਿਛਲੇ 10 ਸਾਲ ਤੋਂ ਬਹੁਤ ਹੀ ਅਧੂਰਾ ਪਿਆ ਹੈ, ਨਾ ਤਾਂ ਇੱਥੇ ਕੋਈ ਸਾਡੇ ਧੂਰੀ ਸ਼ਹਿਰ ਦੇ ਫਾਟਕਾਂ ਦਾ ਕੋਈ ਇੰਤਜ਼ਾਮ ਹੈ ਤੇ ਨਾ ਹੀ ਸਿਵਲ ਹਸਪਤਾਲ ਦਾ, ਤੇ ਬਾਕੀ ਹਲਕੇ ਦੇ ਕੰਮ ਵੀ ਬਹੁਤ ਅਧੂਰੇ ਪਏ ਨੇ, ਜੋ ਕਿ ਸ਼੍ਰੀ ਅਰਵਿੰਦ ਖੰਨਾ ਜੀ ਪਾਰਲੀਮੈਂਟ ਵਿੱਚ ਪਹੁੰਚ ਕੇ ਸਾਡੀ ਆਵਾਜ਼ ਬਣਨਗੇ, ਸਾਡੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰੇ ਕਰਨਗੇ ਅਤੇ ਤੀਜੀ ਵਾਰ ਸੈਂਟਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ, ਉਹਨਾਂ ਦੀ ਮਤਲਬ ਕਿ ਸਰਕਾਰ ਦੇ ਵਿੱਚ ਇੱਕ ਇਹ ਆਪਣਾ ਅਹਿਮ ਯੋਗਦਾਨ ਪਾਉਣਗੇ।
ਇਹ ਖੁਸ਼ੀ ਦੀ ਗੱਲ, ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਹੋਣਹਾਰ ਸੀਨੀਅਰ ਆਗੂ, ਜੋ ਕਿ ਪੰਜਾਬ ਦੇ ਵਾਈਸ ਪ੍ਰਧਾਨ, ਅੱਜ ਸਾਡੀ ਲੋਕ ਸਭਾ ਹਲਕਾ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਖੁਸ਼ੀ ਦੇ ਵਿੱਚ ਅੱਜ ਧੂਰੀ ਮੰਡਲ ਵੱਲੋਂ ਲੱਡੂ ਵੰਡੇ ਗਏ ਨੇ। ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਲਾਉਣਾ ਕਿ ਅਸੀਂ ਪੂਰੀ ਤਨਦੇਹੀ ਨਾਲ ਇੱਥੋਂ ਅਰਵਿੰਦ ਖੰਨਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇਹ ਸਭ ਨੂੰ ਵਿਸ਼ਵਾਸ ਦਿਲਾਉਣਾ।
ਕਿਹੋ ਜਿਹੀਆਂ ਤਿਆਰੀਆਂ ਨੇ ਭਾਜਪਾ ਵੱਲੋਂ ਜੀ?
ਪੂਰੀਆਂ ਤਿਆਰੀਆਂ ਨੇ ਜੀ। ਸਾਡੇ ਬੂਥ ਸਮੇਤ ਬੂਥ ਤੱਕ, ਸਾਡੇ ਪੰਨਾ ਪ੍ਰਮੁੱਖ ਤੱਕ ਸਾਡੇ ਮੈਂਬਰ ਬਣੇ ਹੋਏ ਨੇ, ਕਾਰਜਕਰਤਾ ਜੁੜੇ ਹੋਏ ਨੇ। ਸਾਰੀ ਟੀਮ ਬਿਲਕੁਲ ਓਕੇ ਹੈ, ਜੋ ਕਿ ਪੂਰੀ ਤਨਦੇਹੀ ਨਾਲ ਕੰਮ ਕਰਨ ਨੂੰ ਤਿਆਰ ਹੈ। ਤਨ ਮਨ ਧਨ ਨਾਲ ਲੱਗੇ ਹੋਏ ਨੇ। ਸਾਰੇ ਬੂਥਾਂ ਤੇ ਸਾਡੇ ਜੋ ਨੁਮਾਇੰਦੇ ਨੇ ਉਹ ਬਣੇ ਹੋਏ ਨੇ, ਟੀਮਾਂ ਬਣੀਆਂ ਹੋਈਆਂ ਨੇ ਜੋ ਲਗਾਤਾਰ ਕੰਮ ਕਰਦੀਆਂ ਨੇ।